ਪ੍ਰਧਾਨ ਜੀ, ਇਹ ਕੀ ਹੈ? ਬੋਲਦੇ ਨਹੀਂ, ਇੱਧਰ ਗੱਲ ਕਰੋ। ਗੁਰੂ ਘਰ ਦੀ ਜ਼ਮੀਨ ਆ, ਕੀ ਮਤਲਬ ਹੈ ਤੁਹਾਡਾ? ਇੱਜ਼ਤ ਨਹੀਂ ਹੈ, ਬੋਲਦੇ ਨਹੀਂ। ਇਹ ਤੂੰ ਹੈ ਕੀ ਹੈ? ਕਿਹੜੇ ਕਾਗਜ਼ ਪੱਤਰ ਆ? ਹੈਂ, ਬੋਲਦੇ ਨਹੀਂ ਗੇ। ਹੈਂ, ਕਾਗਜ਼ ਪੱਤਰ ਕਿਹੜੇ ਆ? ਕੋਈ ਕਾਗਜ਼ ਪੱਤਰ ਕਿਹੜੇ ਆ ਤੁਹਾਡੇ ਕੋਲ?
ਲਾਉਣੇ ਅਸੀਂ ਕਿਹੜਾ ਕਿਸੇ ਦੇ ਘਰੇ ਜਾਣੇ, ਇਹਨਾਂ ਨੇ ਚੜਾਵਾ ਖਾਣਾ ਵਾ। ਕਿੰਨੇ ਸਾਲ ਹੋ ਗਿਆ ਖਾਂਦਿਆਂ ਨੂੰ, ਖਾਂਦਿਆਂ ਨੂੰ ਹੋ ਗਿਆ ਇਹਨਾਂ ਨੂੰ, ਫੇਰ ਨਹੀਂ ਰੱਜੇ ਇਹ ਚੜਾਵਾ।
ਆ ਜਾਓ, ਆ ਜਾਓ, ਬਹਿ ਜਾਓ ਹੁਣ ਭਾਵੇਂ, ਆ ਜਾਓ।
ਇਹ ਤਸਵੀਰਾਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਪੰਡਾਲ ਬੇਟ ਦੀਆਂ ਨੇ, ਜਿੱਥੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇੱਕ ਪਰਿਵਾਰ ਦਰਮਿਆਨ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ ਚੱਲ ਰਹੇ ਮਾਮਲੇ ਨੇ, ਚੱਲ ਰਹੇ ਵਿਵਾਦ ਨੇ ਉਸ ਵੇਲੇ ਨਵਾਂ ਮੋੜ ਲੈ ਲਿਆ, ਜਦੋਂ 8-10 ਟਰੈਕਟਰਾਂ ਤੇ ਸਵਾਰ ਹੋ ਕੇ ਆਏ ਕੁਝ ਲੋਕਾਂ ਵੱਲੋਂ ਜ਼ਮੀਨ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਸੂਚਨਾ ਮਿਲਦੇ ਹੀ ਘਟਨਾ ਸਥਾਨ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ, ਜਿਨ੍ਹਾਂ ਵੱਲੋਂ ਮਾਹੌਲ ਨੂੰ ਸ਼ਾਂਤ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੁਰੂ ਘਰ ਦੇ ਗ੍ਰੰਥੀ ਸਿੰਘ ਗੁਰਮੇਜ ਸਿੰਘ ਹੋਰਾਂ ਅਤੇ ਬੀਬੀ ਕੁਲਵਿੰਦਰ ਕੌਰ ਹੋਰਾਂ ਨੇ ਕਿਹਾ ਕਿ ਪਹਿਲਾਂ ਵਾਲੇ ਗ੍ਰੰਥੀ ਸਿੰਘ ਕੁਲਦੀਪ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਜ਼ਮੀਨ ਉੱਤੇ ਕਬਜ਼ਾ ਕਰ ਲਿਆ।
ਖਾਲਸਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਗੁਰਮੇਲ ਸਿੰਘ ਜੀ, ਤੁਸੀਂ ਇਸ ਗੁਰੂ ਘਰ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਸੇਵਾ ਨਿਭਾ ਰਹੇ ਹੋ।
ਹਾਂਜੀ।
ਇਸ ਗੁਰੂ ਘਰ ਦੀ ਜ਼ਮੀਨ ਦਾ ਮਾਮਲਾ ਜਿਹੜਾ ਵਾ ਉਹ ਬੜਾ ਚਰਚਿਤ ਆ, ਠੀਕ ਹੈ ਜੀ, ਕੀ ਹੈਗਾ ਉਹ ਪੂਰਾ ਮਾਮਲਾ?
ਦੇਖੋ ਜੀ, ਮੈਨੂੰ 1 ਸਾਲ ਹੋ ਗਿਆ ਸੇਵਾ ਸੰਭਾਲੀ ਨੂੰ ਇੱਥੇ। ਜੋ ਮਾਮਲਾ ਹੈ ਪੈਲੀ ਦਾ ਵਾ, ਬਹੁਤ ਗੰਭੀਰ ਹੋਇਆ ਹੈ। ਜੇ ਇਹਨੂੰ ਸੂਝਵਾਨ ਬੰਦੇ ਚਾਹਣ ਤੇ ਮਸਲਾ ਸੁਲਝ ਵੀ ਸਕਦਾ ਵਾ, ਪਰ ਇਹ ਜਿਸ ਹਿਸਾਬ ਨਾਲ ਦੋ ਵਾਰ ਇਹਨਾਂ ਦੇ ਮੈਂ ਹਾਲਾਤ ਦੇਖੇ ਇਸ ਮਾਮਲੇ ਦੇ ਵਿੱਚ, ਇਦਾਂ ਦੇ ਹੋ ਗਏ ਸੀ ਕਿ ਜੇ ਸਮੇਂ ਸਿਰ ਪੁਲਿਸ ਨਾ ਪਹੁੰਚੇ, ਕੋਈ ਜਾਨ ਮਾਲ ਦਾ ਵੀ ਨੁਕਸਾਨ ਹੋ ਸਕਦਾ ਵਾ।
ਜਾਨੀ ਮਾਲੀ ਨੁਕਸਾਨ ਹੋ ਸਕਦਾ।
ਪਰ ਇਹ ਸੂਝਵਾਨ ਬੰਦਿਆਂ ਨੂੰ ਚਾਹੀਦਾ ਮੂਹਰੇ ਆ ਕੇ ਇਹਨਾਂ ਨੂੰ ਫੈਸਲਾ ਕਰਾਉਣ। ਤੇ ਪੱਤੀ ਦਾ ਮਸਲਾ ਵਾ, ਪੱਤੀ ਵਾਲੇ ਬੈਠ ਕੇ ਆਪਸ ਵਿੱਚ ਕਰ ਲੈਣ ਤੇ ਬਾਹਰਲੇ ਜਿਹੜੀਆਂ ਬੰਦੇ ਵਿੱਚੋਂ ਆਉਂਦੇ ਉਹ ਨਾ ਆਉਣ, ਤੇ ਜਿਹੜੇ ਬਾਹਰਲੇ ਬੰਦੇ ਵਿੱਚ ਆ, ਉਹ ਸੂਝਵਾਨ ਪੰਚਾਇਤੀ ਬੰਦਿਆਂ ਨੂੰ ਜਿਹੜੇ ਫੈਸਲਾ ਕਰਵਾਉਣ ਵਾਲੇ ਆ।
ਇਹ ਇੱਦਾਂ ਭਾਜੀ ਗੁਰਦੁਆਰੇ ਵਾਸਤੇ ਸੀਗਾ ਵੀ ਗੁਰਦੁਆਰੇ ਵੀ ਜ਼ਮੀਨ ਸੀਗੀ ਗੁਰਦੁਆਰੇ ਦੀ, ਜਿੱਦਾਂ ਵੱਡ ਵਡੇਰਿਆਂ ਨੇ ਅੱਗੇ ਗ੍ਰੰਥੀ ਨੂੰ ਦਿੱਤੀ ਸੀ, ਉਹ ਗ੍ਰੰਥੀ ਦੀ ਮੌਤ ਹੋ ਗਈ। ਉਸ ਤੋਂ ਬਾਅਦ 'ਚ ਉਹਦੇ ਭਰਾ ਨੇ ਸਾਨੂੰ ਲਿਖ ਕੇ ਦੇ ਦਿੱਤਾ ਕਮੇਟੀ ਨੂੰ ਵੀ ਮੈਂ ਸੇਵਾ ਨਹੀਂ ਅਸੀਂ ਕਰ ਸਕਦੇ। ਤੇ ਉਸ ਤੋਂ ਬਾਅਦ 'ਚ ਬੀਬੀਆਂ ਸਾਰੇ ਕਮੇਟੀਆਂ ਭੈਣ ਭਰਾ ਆ ਸਾਰੇ, ਉਹ ਹੁਣ ਗੁਰਦੁਆਰੇ ਦੀ ਸੇਵਾ ਛੱਡ ਦਿੱਤੀ ਆ ਤੇ ਪੈਲੀ ਨਹੀਂ ਛੱਡਦੇ।
ਕਿੰਨੀ ਜ਼ਮੀਨ ਹੈ?
2.25 ਕਿੱਲੇ ਆ।
ਗ੍ਰੰਥੀ ਸਿੰਘ ਨੂੰ ਕਿੰਨੀ ਦਿੱਤੀ ਗਈ ਵਿੱਚੋਂ?
ਗ੍ਰੰਥੀ ਸਿੰਘ ਨੂੰ ਕਿ ਕਿੱਲਾ ਕੁ ਸੀ ਕੁਛ ਤੇ ਕੁਛ ਅਸੀਂ ਕਿੱਲਾ ਦਿੱਤੀ ਸੀਗੀ ਠੇਕੇ ਤੇ, ਉਹਦੇ ਵਿੱਚ ਅਸੀਂ ਗੁਰਦੁਆਰੇ ਦਾ ਖਰਚਾ ਕਰਦੇ ਸੀ, ਕੁਛ ਅਸੀਂ ਆਪਣੇ ਸਾਰੇ ਭੈਣ ਭਰਾ ਇਕੱਠੇ ਕਰ ਲੈਂਦੇ ਸੀਗੇ।
ਅੱਛਾ, ਉਹ 1 ਏਕੜ ਦੇ ਵਿੱਚ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਸੀਗਾ ਔਰ ਬਿਜਲੀ ਦੇ ਬਿੱਲ ਵਗੈਰਾ ਦਿੰਦਾ ਸੀ, ਤੇ ਉਹਦੇ ਦੇਹਾਂਤ ਤੋਂ ਬਾਅਦ ਪਰਿਵਾਰ ਨੇ ਜ਼ਮੀਨ ਨਹੀਂ ਛੱਡੀ ਤੇ ਸੇਵਾ ਛੱਡਤੀ ਆ।
ਹਾਂਜੀ। ਹਾਂਜੀ। ਬਿਜਲੀ ਦਾ ਬਿੱਲ ਵੀ ਦਿੰਦਾ ਸੀਗਾ। ਸੇਵਾ ਛੱਡ ਦਿੱਤੀ ਬਿਲਕੁਲ।
ਫਿਰ ਤੁਸੀਂ ਅਗਲਾ ਰਸਤਾ ਕੀ ਅਪਣਾਇਆ?
ਸਾਡਾ ਰਸਤਾ ਇਹੀ ਸੀਗਾ, ਅਸੀਂ ਇਹ ਕਹਿੰਦੇ ਸੀ ਵੀ ਪੈਲੀ ਸਾਨੂੰ ਹੋਵੇ ਨਾਲ ਠੇਕੇ ਤੇ ਦਈਏ ਤੇ ਇਹ ਗੁਰਦੁਆਰਾ ਚੱਲੇ, ਗੁਰਦੁਆਰਾ ਦਾ ਕੋਈ ਸੁਭਾਅ ਦਾ ਨਹੀਂ ਕਿੱਦਾਂ ਚੱਲੇ।
ਹਾਂ, ਤੇ ਠੀਕ ਹੈ ਜੀ।
ਹਾਂਜੀ।
ਫਿਰ ਤੁਸੀਂ ਇਹ ਅਦਾਲਤ ਵਿੱਚ ਗਏ ਕਿ ਉਹ ਦੂਜਾ ਪਰਿਵਾਰ ਗਿਆ?
ਅਸੀਂ ਉਹਨਾਂ ਨੇ ਸਾਡੇ ਤੇ ਜੀ, ਅਸੀਂ ਉਹ ਬੰਦ ਕੀਤੇ ਪੈਲੀ ਵਾਹੁਣ, ਉਹਨਾਂ ਨੇ ਸਾਡੇ ਤੇ 7-8 ਜਣਿਆਂ ਤੇ ਕੇਸ ਕਰ ਦਿੱਤਾ।
ਹਾਂਜੀ, ਠੀਕ ਹੈ ਜੀ। ਤੁਸੀਂ ਇਹ ਮਾਮਲਾ ਜਿਹੜਾ ਪੰਚਾਇਤ ਦੇ ਵਿੱਚ ਵੀ ਵਿਚਾਰਨ ਦੀ ਕੋਸ਼ਿਸ਼ ਕੀਤੀ?
ਕੀਤੀ ਤਾਂ ਬਹੁਤ ਵਾਰੀ ਆ, ਪਰ ਕੋਈ ਹਾਸਲ ਨਹੀਂ ਵਿੱਚ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ 4 ਸਾਲ ਤੋਂ ਜ਼ਮੀਨ ਤੇ ਸਟੇ ਹੋਇਆ ਸੀਗਾ,
ਹਾਂਜੀ, ਹੁਣ ਸਟੇ ਹੋਇਆ ਸੀਗਾ।
ਤੇ ਬੀਤੇ ਦਿਨ ਜਿਹੜਾ ਇਹ ਵਿਵਾਦ ਉੱਠਿਆ, ਕੀ ਸੀਗਾ ਇਹ?
ਹਾਂਜੀ।
ਕਿਹਨਾਂ ਲੋਕਾਂ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ?
ਇਹਨਾਂ ਨੇ ਜੀ ਕਿਸਾਨ ਲਿਆ ਕੇ ਤੇ ਕਬਜ਼ਾ ਕੀਤਾ ਗਿਆ।
ਜੀ। ਹਾਂਜੀ।
ਅਸੀਂ ਬਹੁਤ ਮੋਹਰੇ ਹੋਏ ਆ, ਅਸੀਂ ਪੁਲਿਸ ਵੀ ਸੱਦੀ ਤੇ ਫੇਰ ਬੰਦ ਕੀਤਾ, ਪਰ ਉਹਨਾਂ ਨੇ ਬਹੁਤ ਸਾਡੇ ਨਾਲ ਜ਼ਬਰਦਸਤੀ ਕੀਤੀ।
ਦੂਜੀ ਧਿਰ ਦੇ ਇਲਜ਼ਾਮ ਆ ਕਿ ਇਹਦਾ ਜਿਹੜਾ ਜ਼ਮੀਨ ਦਾ ਕੋਰਟ ਕੇਸ ਸੀਗਾ, ਉਹ ਸਾਡੇ ਹੱਕ ਵਿੱਚ ਹੋ ਗਿਆ ਵਾ, ਉਹ ਕੀ ਹੈਗਾ?
ਉਹ ਜੀ ਕਹਿੰਦੇ ਆ ਕੋਰਟ ਕੇਸ ਹੋ ਗਿਆ ਸੀ, ਜਿਹੜੀ ਇਹਨਾਂ ਦੀ ਥੋੜੀ ਪੈਲੀ ਵਿੱਚ ਸੀਗੀ, ਉਹਦਾ ਉਹਨਾਂ ਨੇ ਕੋਰਟ ਨੇ ਕਿਹਾ ਸੀ ਵੀ ਤੂੰ ਆਪਣੀ ਨਿਸ਼ਾਨਦੇਹੀ ਕਰਵਾ। ਉਹ ਨਿਸ਼ਾਨਦੇਹੀ ਨਹੀਂ ਕਰਵਾਉਂਦੇ ਹੈਗੇ ਤਾਂ ਉਹ ਸਾਰੀ ਪੈਲੀ
ਓਕੇ। ਮਤਲਬ ਬਿਨਾਂ ਨਿਸ਼ਾਨਦੇਹੀ ਤੋਂ ਤੇ ਸਾਰੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ।
ਨਿਸ਼ਾਨਦੇਹੀ ਤੋਂ ਕਬਜ਼ਾ ਕਰਦਾ ਹਾਂ, ਬਿਨਾਂ ਨਿਸ਼ਾਨਦੇਹੀ ਤੋਂ। ਨਿਸ਼ਾਨਦੇਹੀ ਵੱਲੋਂ ਜਾਂਦੇ ਹੀ ਨਹੀਂ, ਲੰਬਰ ਇਹਨਾਂ ਦੇ ਗਲਤ ਵਾ।
ਠੀਕ ਹੈ ਜੀ। ਇਹ ਤੁਹਾਡਾ ਜਿਹੜਾ ਲੜਾਈ ਝਗੜਾ ਚੱਲਦਾ, ਜੇਕਰ ਇਸ ਦੇ ਵਿੱਚ ਸੂਝਵਾਨ ਲੋਕ ਆਉਣ, ਠੀਕ ਹੈ ਜੀ, ਇਹਦੀ ਜ਼ਮੀਨ ਦੀ ਮਾਲ ਵਿਭਾਗ ਜਿਹੜਾ ਵਾ, ਰੈਵਨਿਊ ਡਿਪਾਰਟਮੈਂਟ ਜਿਹੜਾ ਇਹਦੀ ਨਿਸ਼ਾਨਦੇਹੀ ਕਰੇ ਤੇ ਤੁਹਾਡਾ ਇਹ ਮਸਲਾ ਹੱਲ ਹੋ ਸਕਦਾ?
ਹਾਂਜੀ, ਸਾਡਾ ਫੈਸਲਾ ਗੁਰਦੁਆਰੇ ਨੂੰ ਦਿੱਤਾ ਜਾਵੇ। ਹਾਂਜੀ। ਹਾਂ, ਬਸ ਕਰਾਉਣ ਭੈਣ ਭਰਾ ਤਾਂ ਹੋ ਵੀ ਸਕਦਾ ਹੈ।
ਹਾਂਜੀ, ਠੀਕ ਹੈ ਜੀ।
ਹਾਂ, ਭੈਣ ਭਰਾ ਕਰਾਉਣ।
ਤੇ ਤੁਹਾਡੇ ਸਹਿਯੋਗ ਵਾਸਤੇ ਇਹ ਕੁਝ ਧਾਰਮਿਕ ਲੋਕ ਜਾਂ ਜਥੇਬੰਦੀਆਂ ਜਾਂ ਵਕੀਲ ਸਾਹਿਬ ਕੋਈ ਆਇਆ ਕਿ ਤੁਹਾਡੇ ਹੱਕ 'ਚ ਜੀ?
ਹਾਂਜੀ। ਹਜੇ ਤਾਂ ਕੋਈ ਨਹੀਂ ਵੀਰ ਜੀ ਆਇਆ, ਹਜੇ ਉਹਨਾਂ ਵੱਲ ਆ ਸਾਰੇ ਕਿਸਾਨ ਵਸੇ ਆ।
ਓਕੇ। ਤੇ ਪੁਲਿਸ ਦਾ ਵਤੀਰਾ ਤੁਹਾਡੇ ਪ੍ਰਤੀ ਕਿਹੋ ਜਿਹਾ ਵਾ?
ਉਹ ਸਾਡੇ ਨਾਲ।
ਠੀਕ ਹੈ ਜੀ।
ਹਾਂਜੀ, ਉਹ ਸਾਡੇ ਨਾਲ।
ਜਦੋਂ ਵਿਰੋਧੀ ਧਿਰ ਕੋਸ਼ਿਸ਼ ਕਰਦੀ ਕਬਜ਼ਾ ਕਰਨ ਦੀ ਤੇ ਤੁਸੀਂ ਪੁਲਿਸ ਨੂੰ ਸੂਚਨਾ ਦਿੰਦੇ?
ਹਾਂਜੀ, ਅਸੀਂ ਸੂਚਨਾ ਦਿੰਦੇ, ਉਹ ਆਉਂਦੇ ਆ, ਆਉਂਦੇ ਆ।
ਠੀਕ ਹੈ ਜੀ। ਤੇ ਕੱਲ ਤੁਹਾਡੇ ਵੱਲੋਂ ਐਸਐਸਪੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਕੀ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ?
ਉਹਨਾਂ ਨੇ ਇਹ ਕਿਹਾ ਸੀ ਕਿ ਤੁਸੀਂ ਸਵੇਰ ਨੂੰ ਆਓ 10:30 ਵਜੇ, ਤੇ ਸਾਡੇ ਕੋਲ ਹਜੇ ਲੇਟ ਹੋ ਗਿਆ, ਅਸੀਂ ਚੱਲੇ ਹਾਂ। ਸੱਦਿਆ, ਸਾਰੀ ਗੱਲਬਾਤ ਹੋਈ ਉਹਨਾਂ ਦੇ ਨਾਲ।
ਤੇ ਜੇਕਰ ਗ੍ਰੰਥੀ ਸਿੰਘ ਦਾ ਪਰਿਵਾਰ ਅੱਗੇ ਪਹਿਲਾਂ ਦੀ ਤਰ੍ਹਾਂ ਸੇਵਾ ਸੰਭਾਲ ਦਾ ਜੁੰਮਾ ਚੱਕ ਲੈਂਦਾ, ਫਿਰ ਤੁਹਾਡਾ ਕੀ ਫੈਸਲਾ ਹੋਊਗਾ?
ਹਾਂਜੀ, ਉਹ ਸੇਵਾ ਚੱਕਣ ਜਿੱਦਾਂ ਵੀ ਪਹਿਲੇ ਤਰ੍ਹਾਂ ਸੀਗਾ, ਜਿੰਨੀ ਪੈਲੀ ਉਹ ਵਾਹੁੰਦੇ ਉਹ ਵਾਹੁਣ, ਬਾਕੀ ਅਸੀਂ ਆਪਾਂ ਠੇਕੇ ਦੇ ਦਈਏ, ਸਾਡਾ ਗੁਰਦੁਆਰਾ ਚੱਲੇ।
ਹਾਂ,
ਅਸੀਂ ਤਾਂ ਗੁਰਦੁਆਰੇ ਦੇ ਜੀ ਮਗਰ ਆ।
ਠੀਕ ਹੈ ਜੀ।
ਹਾਂ,
ਮੰਨ ਲਓ ਤੁਸੀਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਬਚਾਉਣ ਲਈ ਇਹ ਜਿਹੜਾ ਸੰਘਰਸ਼ ਕਰ ਰਹੇ ਹੋ।
ਹਾਂ, ਗੁਰਦੁਆਰੇ ਦੀ ਜ਼ਮੀਨ ਬਚੇ, ਕੁਛ ਗੁਰਦੁਆਰੇ ਦਾ ਸੂਤ ਬਾਬਾ ਜੀ ਦਾ ਆਵੇ।
ਹਾਂਜੀ।
ਹਾਂਜੀ।
ਉੱਥੇ ਹੀ ਦੂਜੀ ਧਿਰ ਪਹਿਲਾਂ ਵਾਲੇ ਗ੍ਰੰਥੀ ਸਿੰਘ ਦੇ ਭਰਾ ਬਾਬਾ ਰਤਨਦੀਪ ਸਿੰਘ ਹੋਰਾਂ ਦੇ ਨਾਲ ਜਦੋਂ ਪੱਖ ਲੈਣ ਲਈ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਜ਼ਮੀਨ ਉੱਤੇ ਸਾਡੀ ਮਾਲਕੀ ਹੈ ਤੇ ਮਹਾਰਾਜਾ ਕਪੂਰਥਲਾ ਸਾਡੇ ਪੁਰਖਿਆਂ ਨੂੰ ਇਹ ਜ਼ਮੀਨ ਦੇ ਕੇ ਗਏ ਨੇ। ਜੀ ਰਤਨ ਸਿੰਘ ਜੀ ਗੱਲ ਕਰ ਰਹੇ ਨੇ ਪੰਡਾਲ ਬੇਟ, ਜ਼ਿਲ੍ਹਾ ਕਪੂਰਥਲਾ ਤੋਂ।
ਹਾਂਜੀ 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 ਸਰ, ਕੋਈ ਕਰਦੇ।
ਮੈਂ ਲਖਵਿੰਦਰ ਸਿੰਘ ਬੇਨਤੀ ਕਰ ਰਿਹਾ ਜੀ ਚੰਡੀਗੜ੍ਹ ਤੋਂ, ਅਦਾਰਾ ਦਾ ਅਨਮਿਊਟ ਤੋਂ ਜੀ।
ਹਾਂ, ਅੱਛਾ ਅੱਛਾ ਜੀ। ਅੱਛਾ ਜੀ ਸਰ।
ਤੁਹਾਡੇ ਪਿੰਡ ਦੇ ਵਿੱਚ ਨਾ ਹੁਣੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਤੇ ਕਬਜ਼ੇ ਨੂੰ ਲੈ ਕੇ ਸਾਡੇ ਕੋਲ ਇੱਕ ਖਬਰ ਆਈ ਹੈ ਇੱਕ, ਤੇ ਉਹਦਾ ਪੱਖ ਲੈਣ ਲਈ ਤੁਹਾਨੂੰ ਕਾਲ ਕੀਤੀ ਗਈ ਆ।
ਹਾਂਜੀ ਹਾਂਜੀ ਹਾਂਜੀ
ਦੱਸਿਆ ਇਹ ਜਾ ਰਿਹਾ ਵੀ ਜਿਹੜੇ ਪਹਿਲਾਂ ਵਾਲੇ ਗ੍ਰੰਥੀ ਸਿੰਘ ਸੀਗੇ ਉਹਨਾਂ ਦੇ ਵੱਲੋਂ ਕਬਜ਼ਾ ਕੀਤਾ ਜਾ ਰਿਹਾ, ਯਾਨੀ ਕਿ ਉਹਨਾਂ ਦੇ ਪਰਿਵਾਰ ਵੱਲੋਂ। ਤੁਸੀਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੌਣ ਬੋਲ ਰਹੇ ਹੋ ਜੀ?
ਹਾਂਜੀ। ਮੈਂ ਰਤਨ ਸਿੰਘ ਬੋਲਦਾ ਜੀ, ਉਹਦੇ ਪਰਿਵਾਰ ਚੋਂ ਜੀ।
ਤੁਸੀਂ ਕੌਣ ਬੋਲ ਰਹੇ ਹੋ ਉਹਨਾਂ ਦੇ ਗ੍ਰੰਥੀ ਸਿੰਘ ਦੇ ਕੀ ਲੱਗਦੇ ਹੋ ਸਰ?
ਕਿਹੜਾ ਜਿਹੜਾ ਪਹਿਲਾ ਗ੍ਰੰਥੀ ਹੁੰਦਾ ਜੀ?
ਹਾਂਜੀ ਹਾਂਜੀ,
ਉਹ ਮੇਰੇ ਭਰਾ ਜੀ ਮੇਰੇ, ਇਹ ਭਰਾ।
ਤੁਹਾਡੇ ਭਰਾ ਨੇ। ਤੁਹਾਡਾ ਸ਼ੁਭ ਨਾਮ ਰਤਨ ਸਿੰਘ ਹੈ।
ਹਾਂਜੀ, ਰਤਨ ਸਿੰਘ ਹੈ ਜੀ।
ਇਹ ਜ਼ਮੀਨ ਤੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਸਰ, ਇਹ ਜ਼ਮੀਨ ਤਾਂ ਇਹ ਮਹਾਰਾਜਾ ਰਣਜੀਤ, ਮਹਾਰਾਜਾ ਜਿਹੜੇ ਕਪੂਰਥਲਾ ਸੀਗੇ ਉਹਨਾਂ ਵੱਲੋਂ ਦਾਨ ਕੀਤੀ ਗਈ ਸੀ ਧਰਮਸ਼ਾਲਾ ਨੂੰ। ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਹੋ, ਸਾਨੂੰ ਕੀਤੀ ਗਈ, ਸਾਡੇ ਪਰਿਵਾਰ ਨੂੰ ਦਿੱਤੀ ਗਈ ਸਾਡੇ ਨੂੰ ਜੀ।
ਤੁਹਾਡੇ ਪਰਿਵਾਰ ਨੂੰ ਦਿੱਤੀ ਗਈ ਸੀ,
ਹਾਂਜੀ ਹਾਂਜੀ, ਕਾਸ਼ਤਕਾਰ ਚੋਂ ਸਾਨੂੰ। ਹਾਂਜੀ।
ਪਰ ਲੇਕਿਨ ਜਿਹੜਾ ਉਹ ਸਾਨੂੰ ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਉਹ ਕਹਿ ਰਹੇ ਨੇ ਵੀ ਧਰਮਸ਼ਾਲਾ ਨੂੰ ਇਹ ਧਰਮ ਪ੍ਰਚਾਰ ਲਈ ਇਹ ਜ਼ਮੀਨ ਦਿੱਤੀ ਸੀ, ਜਿੱਥੇ ਬਾਅਦ ਦੇ ਵਿੱਚ ਇਹ ਗੁਰਦੁਆਰਾ ਨੂੰ ਜਿਹੜੀ ਕਨਵਰਟ ਹੋ ਗਈ, ਪਰ ਲੇਕਿਨ ਇਹ ਵਿਅਕਤੀਤਵ ਬੰਦੇ ਦੀ ਤਾਂ ਹੈ ਨਹੀਂ ਨਾ ਸਰ ਜ਼ਮੀਨ,
ਨਹੀਂ, ਹਾਂਜੀ, ਇਹਦੀ ਸਾਨੂੰ ਇਹ ਦਿੱਤੀ ਹੈ, ਸਾਡੇ ਆਪਣੇ ਬਜ਼ੁਰਗਾਂ ਦਿੱਤੀ ਆ, ਉਹਦੇ ਦੌਰ 'ਤੇ ਅਸੀਂ ਸਾਡੀਆਂ ਪੀੜ੍ਹੀਆਂ ਅਗਾਂਹ ਤੋਂ ਅਗਾਂਹ ਚੱਲਦੀਆਂ ਆਉਂਦੀਆਂ, ਉੱਦਾਂ ਦੇ ਤੁਰੇ ਜਾਂਦੇ ਜੀ।
ਯਾਨੀ ਕਿ ਗੁਰਦੁਆਰਾ ਸਾਹਿਬ ਦਾ ਕੋਈ ਹੱਕ ਨਹੀਂ, ਤੁਹਾਡਾ ਮਾਲਕ ਨੇ ਤੁਹਾਡੀ ਆਪਣੀ ਵਿਅਕਤੀਤਵ ਇਹਦੇ ਉੱਤੇ।
ਮਾਲਕੀ ਨਹੀਂ, ਸਾਨੂੰ ਜੇ ਕਾਸ਼ਤਕਾਰ ਆਲ ਕਰੋਲ 'ਤੇ ਜਿੱਦਾਂ ਸਾਡੀ ਜ਼ਮੀਨਾਂ ਥੋੜ੍ਹੀ ਥੋੜ੍ਹੀਆਂ ਕਿਸੇ ਨੂੰ ਕੋਹ ਦਿੱਤੀ ਆ, ਕਿਸੇ ਕੋਲ ਕਿੰਨੀ ਆ, ਕਿਸੇ ਕੋਲ ਕਿੰਨੀ ਆ, ਉਹ ਇੱਦਾਂ ਦੀ ਉਸ ਹਿਸਾਬ ਨਾਲ ਸਾਨੂੰ ਮਿਲੀ ਹੋਈ ਜੀ ਬਜ਼ੁਰਗਾਂ ਵੱਲੋਂ।
ਠੀਕ ਹੈ, ਤੇ ਫਿਰ ਜੇਕਰ ਤੁਹਾਡੀ ਮੰਨ ਲਓ ਜ਼ਮੀਨ ਆ, ਫਿਰ ਆਪਣੀ ਜ਼ਮੀਨ ਦੇ ਉੱਤੇ ਤਾਂ ਕਬਜ਼ਾ ਕਰਨ ਦੀ ਲੋੜ ਨਹੀਂ ਹੁੰਦੀ, ਉਹ ਤਾਂ ਗੁਰੂ ਘਰ ਦੀ ਜ਼ਮੀਨ ਆ ਨਾ, ਇਸ ਵੇਲੇ
ਨਹੀਂ, ਕਬਜ਼ਾ ਨਹੀਂ, ਇਹਨਾਂ ਸਾਰੇ ਧੱਕੇ ਨਾਲ ਸਾਰਾ ਕੁਛ ਸਾਡੇ ਕੋਲ ਖੋਹ ਕੀਤਾ। ਸਾਡੇ ਕੋਲ ਇਹਨਾਂ ਮੀਟਰ ਆਪਣੇ ਨਾਲ ਵਾਲੇ, ਸਾਡੇ ਬਜ਼ੁਰਗਾਂ ਦੇ ਨਾਲ ਲੱਗੇ, ਸਭ ਕੁਛ ਆਪਣੇ ਆਪੇ ਕਮੇਟੀ ਬਣਾ ਕੇ ਨਾ ਸਭ ਕੁਛ ਕਰਦੇ ਆ ਜੀ। ਇਹਨਾਂ ਸਾਡੇ ਧੱਕੇ ਸਾਈ ਬਹੁਤ ਗਏ, ਸਾਨੂੰ ਤਾਂ ਮਾਰਨ ਪੈ ਗਏ ਪੈਦੇ।
ਧੱਕੇਸ਼ਾਹੀ ਕੌਣ ਕਰ ਰਿਹਾ ਤੁਹਾਡੇ ਨਾਲ?
ਇਹ ਸਾਡੇ ਕਮੇਟੀ ਵਾਲੇ ਕਰਦੇ ਜੀ, ਜਿਹੜੀ ਕਮੇਟੀ ਹੁਣ ਬਣੀ ਹੈ।
ਜਿਹੜੀ ਲੋਕਲ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣੀ ਹੋਈ ਆ।
ਹਾਂਜੀ ਹਾਂਜੀ, ਉਹ ਸਾਨੂੰ ਆਪਾਂ ਪੈਂਦੇ ਆ, ਉਹ ਕਹਿੰਦੇ ਤੁਹਾਨੂੰ ਮਾਰ ਦੇਵਾਂਗੇ, ਨਹੀਂ ਤੁਸੀਂ ਬਾਹਰ ਹੋ ਜਾਓ, ਇੱਦਾਂ ਸਾਨੂੰ ਧੱਕੇ ਮਾਰਦੇ ਉਹ ਤਾਂ।
ਅੱਛਾ, ਸਾਡੇ ਕੋਲੇ ਜਿਹੜੀ ਉਹਨਾਂ ਨੇ ਸਟੇਟਮੈਂਟ ਰਿਕਾਰਡ ਕਰਾਈ ਆ, ਉਹ ਕਹਿ ਰਹੇ ਨੇ ਵੀ ਇਹ ਗੁਰੂ ਘਰ ਦੀ ਜਗ੍ਹਾ ਆ, ਪਰਿਵਾਰ ਦੇ ਵੱਲੋਂ ਇਹਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ।
ਨਹੀਂ ਨਹੀਂ
ਤੁਹਾਡਾ ਹੁਣ ਇਸ ਦੇ ਉੱਤੇ ਕੀ ਕਹਿਣਾ?
ਨਹੀਂ ਨਹੀਂ, ਪਰਿਵਾਰ ਵੱਲੋਂ ਜੀ, ਸਾਡੇ ਬਜ਼ੁਰਗ ਆ ਜਿਹੜੇ ਸਿਆਣੇ ਆ ਜੀ, ਬਾਬੇ ਸਾਹਿਬ ਦਿੱਤੇ ਦੀ ਅੰਸ਼ ਤੋਂ ਆ ਅਸੀਂ, ਅਤੇ ਉਹ ਜਿੱਦਾਂ ਜਿੱਦਾਂ ਸਾਨੂੰ ਮਿਲੀ ਉਸ ਹਿਸਾਬ ਨਾਲ ਸਾਨੂੰ ਮਿਲੀ ਉਹ ਜੀ। ਸਾਡਾ ਇਸ ਕਬਜ਼ਾ ਹੈ ਅਤੇ ਉਹੀ ਕਰਦੇ ਆ, ਅਸੀਂ ਵਾਹੁੰਦੇ ਆ, ਅਸੀਂ ਬੀਜਦੇ ਆ, ਜਦ ਆਪਣਾ ਸਾਲ ਬਾਅਦ ਜੋ ਲੰਗਰ ਲਾਉਂਦੇ ਹਾਂ ਆਪਾਂ ਕਰਦੇ ਹਾਂ, ਸਭ ਕੁਛ ਕਰਦੇ ਹਾਂ, ਕੋਈ ਕਰਦੇ ਉੱਦਾਂ ਨਹੀਂ, ਉਹ ਬਣਿਆ ਨਾ ਤੇ ਲੰਗਰ ਲਾਉਂਦੇ।
ਅੱਛਾ, ਇਹ ਜ਼ਮੀਨ ਹੈਗੀ ਕਿੰਨੀ ਆ ਜੀ ਵੈਸੇ ਇਹ?
ਸਾਡੇ ਕੋਲ ਜ਼ਮੀਨ ਹੈਗੀ ਆ ਜੀ, ਇਹ 3 ਕਿੱਲੇ ਕੁਛ, 3.5 ਕਿੱਲੇ ਆ, ਅਤੇ 2 ਕਿੱਲੇ ਇਹਨਾਂ ਥੱਲੇ ਵਗਦੇ ਜਿਹਦੀ ਹੁਣ ਪ੍ਰਧਾਨਗੀ ਬਣੀ ਹੋਆ, 1.5 ਕਿੱਲਾ ਉਹਦੇ ਥੱਲੇ ਵਗਦਾ ਜੀ।
ਅੱਛਾ ਜੀ, ਇਹ ਜ਼ਮੀਨ ਦੇ ਉੱਤੇ ਮੰਨ ਲਓ ਇਹ ਜ਼ਮੀਨ ਤੁਹਾਡੇ ਨਾਮ ਆ, ਇਹ ਕਿਹਦੇ ਨਾਮ, ਨਾਮ ਕਿਹਦੇ ਹੈ ਜ਼ਮੀਨ?
ਸਾਡੇ ਬਜ਼ੁਰਗਾਂ ਦੇ ਨਾਂ ਹੈ, ਸਾਡੇ ਬਾਪ ਦੇ ਨਾਂ ਜੀ।
ਤੁਹਾਡੇ ਫਾਦਰ ਦੇ ਨਾਮ ਆ। ਉਹ ਕੀ ਨਾਮ ਆ ਉਹਨਾਂ ਦਾ ਜੀ?
ਵੇ ਚੰਨਣ ਸਿੰਘ, ਨੰਦ ਸਿੰਘ, ਜਵਾਹਰ ਸਿੰਘ ਤੇ ਨੰਦ ਸਿੰਘ।
ਉਹਨਾਂ ਦੇ ਨਾਮ ਇਹ ਜ਼ਮੀਨ ਯਾਨੀ ਕਿ ਕਾਗਜ਼ਾਂ ਦੇ ਵਿੱਚ ਬੋਲਦੀ ਆ।
ਕਾਗਜ਼ਾਂ ਵਿੱਚ ਬੋਲਦੀ ਹੈ, ਫਰਦ ਦੇ ਵਿੱਚ ਬੋਲਦੀ ਹੈ ਜੀ।
ਤੇ ਫਿਰ ਗੁਰੂ ਘਰ ਦੀ ਜਿਹੜੀ ਕਮੇਟੀ ਆ, ਉਹ ਕਹਿ ਰਹੀ ਹੈ ਜੀ ਸਾਡੀ ਜ਼ਮੀਨ ਆ।
ਉਹ ਇੱਕ ਜੋ ਤੁਸੀਂ ਸਮਝ ਲਓ ਕਮੇਟੀ ਦਾ ਵੀ ਹੁਣ ਕੱਲ੍ਹ ਉੱਠ ਕੇ ਆ ਗਏ, 2 ਸਾਲਾਂ ਬਾਅਦ ਕੱਲ੍ਹ ਗਏ, ਇੰਨੇ ਚਿਰ ਦੀ ਸੇਵਾ ਕਰਦੇ ਆ, ਸਭ ਕੁਝ ਕਰਦੇ ਆ। ਜੇ ਹੁਣ ਸਾਡੇ ਬੰਦੇ ਬਾਹਰ ਚਲ ਗਏ ਆ, ਇਹ ਕਮੇਟੀ ਵਾਲਿਆਂ ਨੂੰ ਚਾਹੀਦਾ ਵੀ ਜੇ ਰਲ ਕੇ ਸੇਵਾ ਕਰਦੇ ਆ। ਉਹ ਕਹਿੰਦੇ ਤੁਸੀਂ ਪਟਾਠੀ ਨੂੰ ਵੀ ਪੈਸੇ ਦਿਓ, ਤੁਸੀਂ ਉਹਨੂੰ ਵੀ ਦਿਓ।
ਇਹਦਾ ਕੋਈ ਮੈਟਰ, ਇਹਦਾ ਮੈਟਰ ਜਿਹੜਾ ਹਾਈ ਕੋਰਟ ਦੇ ਵਿੱਚ ਵੀ ਕੇਸ ਵੀ ਚੱਲ ਰਿਹਾ ਇਸ ਜ਼ਮੀਨ ਦਾ।
ਇੱਦਾਂ ਉਹ ਕੇਸ ਆ ਸਾਡੇ ਹੱਕ 'ਚ ਹੋ ਗਿਆ ਜੀ। ਉਹ ਤਾਂ 3 ਸਾਲ ਹੋਏ ਲੜਦਿਆਂ ਨੂੰ ਸਾਨੂੰ।
ਦੂਜੇ ਪਾਸੇ ਜਦੋਂ ਇਸ ਮਾਮਲੇ ਬਾਬਤ ਸਬੰਧਤ SHO Ramandeep Singh ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਅਦਾਲਤ ਦੇ ਅਧੀਨ ਹੈ। ਬਾਈਟ। SHO Ramandeep Singh Dhaliwal ਗੱਲ ਕਰ ਰਹੇ ਨੇ?
ਹਾਂਜੀ, ਦੱਸੋ।
ਮੈਂ ਅਨਮਿਊਟ ਤੋਂ ਲਖਵਿੰਦਰ ਸਿੰਘ ਗਿੱਲ ਬੇਨਤੀ ਕਰ ਰਿਹਾ ਜੀ, ਤੋਂ ਚੰਡੀਗੜ੍ਹ ਤੋਂ ਜੀ।
ਜੀ। ਅੱਛਾ ਜੀ।
ਸਾਡੇ ਕੋਲ ਨਾ ਐਕਚੁਅਲੀ ਮੈਟਰ ਆਇਆ ਇੱਕ, ਪੰਡਾਲ ਬੇਟ ਦੇ ਵਿੱਚ ਜ਼ਮੀਨ ਤੇ ਕਬਜ਼ਾ ਕਰਨ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੀ ਕੋਈ ਜ਼ਮੀਨ ਆ। ਮਾਮਲਾ ਤੁਹਾਡੇ ਧਿਆਨ ਵਿੱਚ ਹੈ ਸਰ ਇਹ?
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ।
ਕੀ ਮੈਟਰ ਕੀ ਹੈ ਸਰ ਇਹ, ਕਿਹਨਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ?
ਤੁਸੀਂ ਕਿਸੇ ਡਿਪਾਰਟਮੈਂਟ ਤੋਂ ਬੋਲਦੇ ਪਏ ਜਾਂ ਮੈਂ?
ਮੈਂ ਅਨਮਿਊਟ ਅਦਾਰਾ ਅਨਮਿਊਟ ਤੋਂ ਗੱਲ ਕਰ ਰਿਹਾ ਜੀ।
ਅਨਮਿਊਟ ਅਦਾਰਾ, ਓਕੇ।
ਹਾਂਜੀ,
ਨਹੀਂ, ਇਹ ਮਤਲਬ ਕੋਈ ਜਿੱਦਾਂ
ਨਿਊ ਚੈਨਲ ਆ ਸਰ, ਨਿਊ ਚੈਨਲ ਆ। ਸਾਡੇ ਕੋਲ ਨਾ ਐਕਚੁਅਲੀ ਖਬਰ ਆਈ ਸੀਗੀ ਇਹ ਤੇ
ਮੈਨੂੰ ਇੱਕ ਨਾ, ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਨਾ ਕੋਈ ਪ੍ਰੈਸ ਰਿਪੋਰਟਰ ਨੇ ਮੇਰੇ ਹਿਸਾਬ ਨਾਲ ਇਹਨਾਂ ਦੇ ਨਾਲ, ਕਿਉਂਕਿ ਉਹ ਮੈਨੂੰ ਨਾ ਘੱਟੋ ਘੱਟ ਨਹੀਂ ਤੁਹਾਡਾ ਬਹੁਤ ਫੋਨ ਆਉਂਦਾ। ਉਹ ਸਾਰੇ ਜਿੰਨੇ ਪ੍ਰੈਸ ਵਾਲੇ ਨਾ ਮੈਨੂੰ ਫੋਨ ਕਰੀ ਜਾ ਰਹੇ, ਸਵੇਰੇ ਵੀ ਕਰ ਰਹੇ ਨੇ, ਪਰਸੋਂ ਵੀ ਕਰ ਰਹੇ ਨੇ।
ਹੂੰ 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 ਕਿਉਂਕਿ ਸਰ ਇਸ ਤਰ੍ਹਾਂ ਨਾ ਉੱਥੇ ਜਦੋਂ ਇਹ ਘਟਨਾ ਵਾਪਰੀ ਆ, ਉੱਥੇ ਟਰੈਕਟਰਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ, ਤਾਂ ਫਿਰ ਅਸੀਂ ਤੁਹਾਡਾ ਪੱਖ ਲੈਣ ਲਈ ਇਸੇ ਕਰਕੇ ਫੋਨ ਕੀਤਾ ਵੀ ਪੁਲਿਸ ਨੇ ਉੱਥੇ ਮੌਕੇ ਤੇ ਪਹੁੰਚੀ ਆ।
ਹੂੰ ਹਾਂ, ਮੈਂ ਕਹਿੰਦਾ ਕੰਪਲੇਂਟ ਤੁਹਾਡੇ ਕੋਲ ਨਹੀਂ ਨਾ, ਕੰਪਲੇਂਟ ਤਾਂ ਮਤਲਬ ਸਿਸਟਮ ਤੇ ਬੰਦਾ ਹੈਗਾ ਕਿ ਮੰਨ ਲਓ ਇਹ ਉੱਪਰ ਜਿੱਦਾਂ ਮੰਨ ਲਓ ਕਿ ਸਾਡੇ ਇੰਨੇ ਅਦਾਰੇ ਨੇ, ਕੰਪਲੇਂਟ ਸੈਂਟਰ ਨੇ, ਹੈ ਨਾ, ਕੋਈ ਆਪਣੇ ਜਾਂਦੇ ਨੇ, ਕੋਈ ਪੋਰਟਲ ਬਣੇ ਨੇ ਕੰਪਲੇਂਟ ਵਾਲੇ ਜਾਂ ਕੁਛ ਉੱਧਰੋਂ।
ਹੂੰ
ਚਲੋ ਇਹਦੇ ਵਿੱਚ ਨਾ ਹਾਈ ਕੋਰਟ ਤੋਂ ਆਰਡਰ ਹੋਏ ਨੇ ਜਿਹਦੇ ਪੱਖ ਦੇ ਵਿੱਚ, ਹੈ ਨਾ, ਜਿਹੜੇ ਵਾਂਹਦੇ ਪਏ ਨੇ, ਤੇ ਉਹਨਾਂ ਤੋਂ ਆਲਰੇਡੀ ਹਾਈ ਕੋਰਟ ਨੇ ਆਰਡਰ ਕਰਤੇ ਨੇ, ਤੇ ਫਿਰ ਉਹ ਉਹਨਾਂ ਨੂੰ ਰਾਈਟ ਹੈਗਾ, ਉਹ ਕਰ ਸਕਦੇ ਨੇ।
ਹੂੰ ਜਿਹੜੇ ਕਿ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਹੇ ਨੇ ਉਹਨਾਂ ਨੂੰ ਹਾਈ ਕੋਰਟ ਤੋਂ ਆਰਡਰ ਮਿਲੇ ਨੇ ਕਬਜ਼ਾ ਕਰਨ ਦੇ।
ਜਦੋਂ ਆਰਡਰ ਹੀ ਮਿਲ ਗਏ, ਨਹੀਂ ਕਬਜ਼ਾ ਨਹੀਂ, ਮਤਲਬ ਜਦੋਂ ਉਹਨਾਂ ਨੇ ਕੋਰਟ ਨੇ ਆਰਡਰ ਕਰ ਦਿੱਤੇ ਮੰਨ ਲਓ ਉਹਨਾਂ ਦੇ ਹੱਕ ਦੇ ਵਿੱਚ, ਫਿਰ ਆਪਾਂ ਕਿੱਦਾਂ ਰੋਕ ਸਕਦੇ ਉਹਨਾਂ ਨੂੰ? ਹਾਂ।
ਹਾਂ ਸਰ, ਤੁਹਾਨੂੰ ਪੁੱਛਣ ਲਈ ਅਸੀਂ ਨੇ ਤੁਹਾਡੇ ਤੋਂ ਜਾਣਨ ਲਈ ਉਹ ਕਾਲ ਕੀਤੀ ਆ ਵੀ ਮਾਮਲਾ ਮੈਟਰ ਤੁਹਾਡੇ ਧਿਆਨ ਵਿੱਚ ਆਇਆ ਕਿ ਹੁਣ ਤੱਕ ਜਿਹੜੀ ਧਿਰ ਮੰਨ ਲਓ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਹੀ ਆ, ਉਹਨਾਂ ਨੂੰ ਹਾਈ ਕੋਰਟ ਦੇ ਵੱਲੋਂ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ, ਉਹਦੇ ਵਿੱਚ ਨਾ ਦੇਖੋ, ਹਾਂਜੀ ਹਾਂਜੀ, ਜਿਹੜਾ ਹਾਂ ਮਤਲਬ ਉਹਨਾਂ ਨੂੰ ਕੋਰਟ ਵੱਲੋਂ ਆਰਡਰ ਮਿਲ ਗਏ ਨੇ, ਹਨਾ, ਵੀ ਉਹਨਾਂ ਦੇ ਹੱਕ 'ਚ ਹੋ ਗਿਆ। ਜਦੋਂ ਉਹਨਾਂ ਦੇ ਹੱਕ ਦੇ ਵਿੱਚ ਹੋ ਗਿਆ, ਇਹ ਤੁਹਾਨੂੰ ਮੈਨੂੰ ਲੱਗਦਾ ਪ੍ਰੈਸ ਰਿਪੋਰਟਰ ਨੇ ਜਿਹੜੇ ਭੰਡਾਲ ਬੇਟ ਵਾਲੇ, ਉਹਨਾਂ ਕਸ਼ਮੀਰ ਸਿੰਘ ਨਾਲ ਫੋਨ ਕੀਤਾ ਹੋਣਾ ਮੇਰੇ ਹਿਸਾਬ ਨਾਲ।
ਓਕੇ।
ਹਾਂ ਠੀਕ, ਓਕੇ।
ਤੇ ਸਰ ਜਿਹੜੇ ਮੁੱਖ ਗ੍ਰੰਥੀ ਸਿੰਘ ਨੇ ਇਸ ਗੁਰਦੁਆਰਾ ਸਾਹਿਬ ਦੇ, ਗੁਰਬੇਜ ਸਿੰਘ, ਉਹ ਕਹਿ ਰਹੇ ਨੇ ਕਿ ਅਸੀਂ ਇਸ ਵੇਲੇ ਸੇਵਾ ਕਰ ਰਹੇ ਹਾਂ।
ਹੂੰ ਹੂੰ
ਜਿਹੜੇ ਪੁਰਾਣੇ ਗ੍ਰੰਥੀ ਸਿੰਘ ਸੀਗੇ, ਹਲਕੀ ਉਹ ਸੇਵਾ ਕਰਦੇ ਸੀ, ਉਹ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਲੇਕਿਨ
ਇਹ ਕੋਰਟ 'ਚ ਦੇਖੋ, ਸੁਣੋ ਗੱਲ ਨਾ, ਕੋਰਟ ਜਦੋਂ ਕੋਰਟ, ਮੈਂ ਕੋਰਟ ਤੋਂ ਵੱਡਾ ਨਹੀਂ ਹੈਗਾ ਨਾ, ਤੁਸੀਂ ਹੈਗੇ ਆ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਜਦੋਂ ਕੋਰਟ ਨੇ ਆਰਡਰ ਕਰਤਾ, ਫਿਰ ਇਹ ਗੱਲ ਆਪਣਾ ਇਹ ਪੱਖ ਕੋਰਟ 'ਚ ਦਾ ਵਕੀਲ ਸੀਗਾ ਜਿਹੜਾ ਵੀ ਕੀਤਾ, ਇਹ ਸਾਰੀਆਂ ਗੱਲਾਂ ਮੈਨੂੰ ਦੱਸਣ ਦੀ ਬਜਾਏ ਜਾਂ ਤੁਹਾਨੂੰ ਦੱਸਣ ਦੀ ਬਜਾਏ ਕੋਰਟ 'ਚ ਵਕੀਲ ਜੱਜ ਸਾਹਿਬ ਨੂੰ ਦੱਸਦਾ।
ਹੂੰ ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਤੁਹਾਨੂੰ ਸਿਰਫ ਤੁਹਾਡਾ ਪੱਖ ਲੈਣ ਲਈ ਇਸ ਤਾਂ ਕਾਲ ਕੀਤੀ ਹੈ ਵੀ ਮੌਕੇ ਤੇ ਤੁਸੀਂ ਉੱਥੇ ਪਹੁੰਚੇ ਹੋ, ਵੀ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਤੁਹਾਨੂੰ ਉਹਨਾਂ ਨੇ ਕੋਈ ਸ਼ਿਕਾਇਤ ਦਿੱਤੀ ਹੈ ਲਿਖਤੀ ਰੂਪ ਦੇ ਵਿੱਚ, ਜੋ ਕਿਉਂਕਿ ਜਿਹੜਾ ਹੁਣ ਘਟਨਾਕ੍ਰਮ ਹੋਇਆ, ਚਲੋ ਪਹਿਲਾਂ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਮੈਟਰ।
ਨਹੀਂ, ਪਰ ਗੱਲ ਨਹੀਂ ਸਮਝੇ, ਕੁਛ ਮੈਟਰ ਤੇ ਕੋਈ ਹੋਇਆ ਹੀ ਨਹੀਂ, ਹੋਇਆ ਨਹੀਂ। ਅਗਲਾ ਇਹ ਆਪਣੀ ਕੋਰਟ ਦੇ ਆਰਡਰ ਨੇ, ਆਪਣੀ ਉਹ ਪ੍ਰਾਪਰਟੀ ਦੇ ਵਿੱਚ ਮੰਨ ਲਓ ਜੋ ਕਰਦੇ ਪਏ ਨੇ ਤੇ ਉਹਦੇ ਵਿੱਚ ਕੋਈ ਇਸ਼ੂ ਨਹੀਂ। ਬਾਕੀ ਉਹਨਾਂ ਨੂੰ ਬੁਲਾ ਕੇ ਸਾਰੀ ਗੱਲ ਸਮਝਾਈ ਤੇ ਫਿਰ ਆਪਾਂ ਡੀਐਸਪੀ ਦਫ਼ਤਰ ਉਹਨਾਂ ਨੂੰ ਟਾਈਮ ਦਿੱਤਾ ਸੀ। ਉੱਥੇ ਜਾ ਕੇ ਸਾਰਾ ਡੀਐਸਪੀ ਸਾਹਿਬ ਮੈਂ ਬੈਠੇ ਸੀਗੇ ਵੀ ਸਾਰਾ ਇਹਨਾਂ ਦੇ ਡਾਕੂਮੈਂਟ ਵਗੈਰਾ ਡਿਪਟੀ ਸਾਹਿਬ ਨੇ ਵੀ ਵਾਚੇ ਨੇ ਨਾ। ਤੇ ਉਹ ਡਿਪਟੀ ਸਾਹਿਬ ਕਹਿੰਦੇ ਵੀ ਜਦੋਂ ਕਹਿੰਦੇ ਕੋਰਟ ਇਹਨਾਂ ਦੇ ਹੱਕ 'ਚ ਆਰਡਰ ਨੇ ਤੇ ਆਪਾਂ ਨੂੰ ਕਿੱਦਾਂ ਰੋਕ ਸਕਦੇ ਹਾਂ।
ਹੂੰ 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 ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਦਾ ਜਿਹੜਾ ਕੇਸ ਹੈ ਉਹ ਅਦਾਲਤ ਵਿੱਚ ਚੱਲ ਰਿਹਾ ਔਰ ਪੁਲਿਸ ਇਸ ਉੱਤੇ ਕੋਈ ਵੀ ਕਾਰਵਾਈ ਨਹੀਂ ਕਰ ਸਕਦੀ। The unmute ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।